ਆਪੇ ਸੰਭਾਲ। ਕਹਿੰਦੇ ਕਿੰਨੇ ਕੁ ਦਿਨ? ਮੇਰੇ ਮੂੰਹੋਂ ਸਹਿਜੇ ਨਿਕਲ ਗਿਆ, ਮੈਂ ਕਿਹਾ ਚਾਲੀ ਕੁ ਦਿਨ। ਹੁਣ ਇਹ ਚਾਲੀ ਦਿਨ ਵੀ ਕੋਈ ਵਹਿਮ ਭਰਮ ਨਹੀਂ ਹੁੰਦੇ। ਅਸੀਂ ਕਈ ਵਾਰੀ ਕਹਿੰਦੇ ਫਲਾਣਾ ਇਹ ਤੇ ਵਹਿਮ ਨਹੀਂ, ਇਹ ਵਹਿਮ ਭਰਮ ਨਹੀਂ ਹੁੰਦੇ। ਚਾਲੀ ਦਿਨ ਜਦੋਂ ਕੋਈ ਮਹਾਂਪੁਰਖ ਕਹਿੰਦਾ, ਗੁਰਸਿੱਖ ਕਹਿੰਦਾ, ਉਹ ਜੋੜਨ ਦਾ ਢੰਗ ਹੁੰਦਾ। ਜੇ ਬੰਦੇ ਨੂੰ ਕਹੋ ਨਾ ਸਾਰੀ ਜ਼ਿੰਦਗੀ ਤੂੰ ਇਹ ਪਾਠ ਕਰਨਾ, ਬੰਦਾ ਹੋ ਸਕਦਾ ਨਾ ਕਰੇ, ਸਾਰੀ ਜ਼ਿੰਦਗੀ ਬੋਝ ਪੈ ਜਾਂਦਾ ਇਦਾਂ ਦਿਮਾਗ ਤੇ ਕਈਆਂ ਦੇ। ਤੇ ਜੇ ਕਹਿ ਦੋ ਚਾਲੀ ਦਿਨਾਂ ਲਈ ਨੇਮ ਕਰਨਾ, ਸ਼ੁਰੂ ਕੀਤਾ ਚਾਲੀ ਦਿਨਾਂ ਲਈ ਹੁੰਦਾ, ਬਣ ਪੱਕਾ ਸਾਰੀ ਜ਼ਿੰਦਗੀ ਦਾ ਜਾਂਦਾ ਹੈ। ਇਹੋ ਜੀ ਸਾਂਝ ਬਣ ਜਾਂਦੀ। ਇਹ ਜੋੜਨ ਦਾ ਇੱਕ ਢੰਗ ਹੁੰਦਾ, ਇਹ 'ਚ ਵਹਿਮ ਭਰਮ ਨਹੀਂ। ਮੈਂ ਕਿਹਾ ਚਾਲੀ ਕੁ ਦਿਨ ਇਦਾਂ ਨੇਮ ਕਰੋ, ਬਾਪੂ ਖੰਡੇ ਵਾਲਾ ਆਪੇ ਪੈਜ ਰੱਖੇਗਾ। ਬਾਬਾ ਦੀਪ ਸਿੰਘ ਕਿੰਨੇ ਹਾਜ਼ਰ ਨੇ ਸੁਣਿਓ। ਤੇਰਵਾਂ ਕਿ ਚੌਦਵਾਂ ਦਿਨ ਉਹ ਗੁਰਮੁਖ ਮੇਰੇ ਕੋਲ ਆਇਆ, ਘਰ ਵਾਲੀ ਵੀ ਉਹ ਬੱਚੀ ਨੂੰ ਵੀ ਲੈ ਕੇ ਰੋਈ ਜਾਵੇ, ਬੈਰਾਗ ਕਰੀ ਜਾਵੇ। ਮੈਂ ਕਿਹਾ ਕੀ ਹੋਇਆ? ਕਹਿੰਦਾ ਤੁਸੀਂ ਚਾਲੀ ਦਿਨ ਕਹੇ ਸੀ ਜੋਤ ਸਾਹਿਬ ਦਾ ਘਿਓ ਬੱਚੀ ਦੇ ਸਿਰ ਦੇ ਉੱਤੇ ਲਾਉਣਾ, ਬਾਬੇ ਨੇ ਤੇਰਾਂ ਦਿਨ ਵੀ ਪੂਰੇ ਨਹੀਂ ਹੋਣ ਦਿੱਤੇ, ਤੇਰਾਂ ਦਿਨਾਂ 'ਚ ਰੋਗ ਰਾਜੀ ਕਰ ਦਿੱਤਾ ਹੈ।
ਸਤਿ ਸ੍ਰੀ ਅਕਾਲ।